ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਸੀਟ ਬੈਲਟ ਲਗਾਉਣ ਦਾ ਲਿਆ ਪ੍ਰਣ। ਟ੍ਰੈਫਿਕ ਨਿਯਮਾਂ ਦੀ ਧੱਜੀਆਂ ਉਡਾਉਣ ਵਾਲੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਅੱਜ ਤੋਂ ਕਾਰ ਵਿੱਚ ਬੈਠਦੇ ਸਮੇਂ ਹਮੇਸ਼ਾ ਸੀਟ ਬੈਲਟ ਲਗਾਉਣ ਦਾ ਪ੍ਰਣ ਲਿਆ ਹੈ। ਦੱਸ ਦਈਏ ਕਿ ਬੀਤੇ ਦਿਨੀ Sach ki Awaaz ਵੱਲੋਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਸੰਬੰਧੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ। ਹੁਣ ਵੇਖਣਾ ਹੋਵੇਗਾ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਨ ਜਾਂ ਨਹੀਂ।
ਤੇ ਮੈਂ ਅੱਜ ਤੋਂ ਪ੍ਰਣ ਕਰਦਾ, ਮੈਂ ਜਦੋਂ ਵੀ ਖੁਦ ਡਰਾਈਵਿੰਗ ਕਰਾਂ ਜਾਂ ਮੈਂ ਬੈਠ ਕੇ ਜਾਵਾਂ ਗੱਡੀ 'ਚ, ਆਪ ਵੀ ਸੀਟ ਬੈਲਟ ਲਗਾਵਾਂਗਾ ਤੇ ਨਾਲ ਜਿੰਨੇ ਵੀ ਮੇਰੇ ਸਾਥੀ ਬੈਠੇ ਹੋਣਗੇ ਗੱਡੀ 'ਚ, ਉਹਨਾਂ ਨੂੰ ਵੀ ਕੰਪਲਸਰੀ ਸੀਟ ਬੈਲਟ ਲਾ ਕੇ ਫੇਰ ਬਿਠਾਵਾਂਗਾ। ਤੇ ਮੈਂ ਸਾਰੇ ਹੀ ਆਪਦੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਗੱਡੀ ਤੇ ਨਿਕਲੀਏ, ਭਾਵੇਂ ਆਪਾਂ ਅਗਲੀ ਸੀਟ ਤੇ ਬੈਠੇ ਆ, ਭਾਵੇਂ ਪਿੱਛੇ ਵਾਲੀ ਸੀਟ ਤੇ, ਸੀਟ ਬੈਲਟ ਜ਼ਰੂਰ ਲਾਈਏ, ਕਿਉਂਕਿ ਇਹ ਸਾਡੀ ਜ਼ਿੰਦਗੀ ਦਾ, ਸਾਡੇ ਪਰਿਵਾਰ ਦਾ, ਸਾਡੇ ਜਹਾਨ ਦਾ ਮਸਲਾ। ਜੇ ਜਾਨ ਆ ਤੇ ਜਹਾਨ ਆ।